ਤਰਨਤਾਰਨ ਦੇ ਪਿੰਡ ਭਰੋਵਾਲ ਦੇ ਨੌਜਵਾਨ ਦੀ ਨਿਊਜ਼ੀਲੈਂਡ ਵਿਖੇ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ, ਜਦਕਿ ਉਸ ਦਾ ਮਾਸੂਮ ਬੇਟਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸ਼ੁਭਕਰਮਨ ਸਿੰਘ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਨੌਜਵਾਨ ਸ਼ੁਭਕਰਮਨ ਸਿੰਘ ਕਰੀਬ 15 ਸਾਲ ਪਹਿਲਾਂ ਨਿਊਜ਼ੀਲੈਂਡ ਗਿਆ ਸੀ ਅਤੇ ਹੁਣ ਉੱਥੇ ਪਰਿਵਾਰ ਸਮੇਤ ਰਹਿ ਰਿਹਾ ਸੀ। ਸ਼ੁਭਕਰਮਨ ਦੀ ਮੌਤ ਦੀ ਖਬਰ ਸੁਣ ਕੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਸ਼ੁਭਕਰਮਨ ਸਿੰਘ ਦੇ ਪਿਤਾ ਅਮਰੀਕ ਸਿੰਘ ਰਾਜੂ ਨੇ ਦੱਸਿਆ ਕਿ ਸ਼ੁਭਕਰਮਨ ਆਪਣੇ ਮਾਸੂਮ ਬੇਟੇ ਨਾਲ ਘਰੋਂ ਗੱਡੀ ਤੇ ਗਿਆ ਸੀ ਕਿ ਹਾਈਵੇ ਤੇ ਆ ਰਹੀ ਇੱਕ ਤੇਜ਼ ਰਫ਼ਤਾਰ ਗੱਡੀ ਦੇ ਨਾਲ ਸ਼ੁਭਕਰਮਨ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ, ਜਿਸ ਦੇ ਵਿੱਚ ਸ਼ੁਭਕਰਮਨ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਉਸ ਦਾ ਮਾਸੂਮ ਬੇਟਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਸ਼ੁਭਕਰਮਨ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਨੂੰ ਕੱਲ੍ਹ ਸ਼ਾਮ ਹੀ ਹਾਦਸੇ ਦਾ ਪਤਾ ਲੱਗਿਆ। ਅਮਰੀਕ ਸਿੰਘ ਨੇ ਭਾਵੁਕ ਹੁੰਦਿਆਂ ਦੱਸਿਆ ਕਿ ਸ਼ੁਭਕਰਮਨ ਉਹਨਾਂ ਨੂੰ ਖੇਤੀਬਾੜੀ ਛੱਡ ਕੇ ਆਪਣੇ ਕੋਲ ਆਉਣ ਦੇ ਲਈ ਕਹਿ ਗਿਆ ਸੀ, ਪਰ ਉਸ ਦੀ ਮੌਤ ਦੀ ਖਬਰ ਮਿਲੀ ਹੈ। ਉਹਨਾਂ ਕਿਹਾ ਕਿ ਸ਼ੁਭਕਰਮਨ ਦੀ ਲਾਸ਼ ਇੱਥੇ ਆਉਣ ਵਿੱਚ ਸਮਾਂ ਲੱਗਣ ਕਾਰਨ ਨਿਊਜ਼ੀਲੈਂਡ ਜਾ ਕੇ ਆਪਣੇ ਪੁੱਤ ਦਾ ਖੁਦ ਅੰਤਿਮ ਸੰਸਕਾਰ ਕਰਨਗੇ।
ਹਾਂਜੀ ਭਾਜੀ, ਕੀ ਨਾਮ ਆਪਣਾ ਤੇ ਕੀ ਗੱਲਬਾਤ ਹੋਈ ਜਿਹੜਾ ਤੁਹਾਡੇ ਲੜਕੇ ਦੀ ਬਾਹਰ?
ਮੇਰਾ ਨਾਮ ਅਮਰੀਕ ਸਿੰਘ ਰਾਜੂ ਜੀ।
ਹਾਂਜੀ।
ਮੇਰਾ ਲੜਕਾ 15 ਸਾਲ ਤੋਂ ਨਿਊਜ਼ੀਲੈਂਡ ਗਿਆ ਹੈ।
ਜੀ।
ਉੱਥੋਂ ਦਾ ਸਿਟੀਜ਼ਨ ਆ। ਵਿਆਹ ਸੀ, ਇੱਕ ਬੱਚਾ ਵੀ ਆ। ਘਰੋਂ ਨਿਕਲਿਆ ਬਾਜ਼ਾਰ ਜਾਣ ਲਈ, ਗੋਰਾ ਕਾਰ ਮਾਰ ਕੇ ਕਾਰ ਭਜਾ ਕੇ ਕਾਰ ਛੱਡ ਕੇ ਭੱਜ ਗਿਆ। ਮੌਕੇ 'ਤੇ ਡੈਥ ਹੋ ਗਈ ਆ। ਪੋਤਾ ਮੇਰਾ ਹਸਪਤਾਲ ਦਾਖਲ ਆ।
ਕਿਹੜੀ ਕੰਟਰੀ ਸੀ ਇਹ?
ਨਿਊਜ਼ੀਲੈਂਡ ਜੀ, ਨਿਊਜ਼ੀਲੈਂਡ 'ਚ ਰੋਟੋਰੂਆ ਸ਼ਹਿਰ 'ਚ।
ਤੇ ਤੁਹਾਨੂੰ ਫਿਰ ਕਿਵੇਂ ਜਾਣਕਾਰੀ, ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਸਾਨੂੰ ਘਰ ਪੁਲਿਸ ਜਦੋਂ ਗਈ, ਸਾਡੀ ਸਿੱਧੀ ਪੁਲਿਸ ਨਾਲ ਗੱਲਬਾਤ ਹੋਈ ਹੈ। ਪੁਲਿਸ ਦੱਸ ਕੇ ਗਈ।
ਹੁਣ ਕਿਵੇਂ ਅੰਤਿਮ ਰਸਮਾਂ ਸੰਸਕਾਰ ਦੀਆਂ ਜਿਵੇਂ ਇੱਥੇ ਕਰੋਗੇ ਜਾਂ ਫਿਰ ਨਿਊਜ਼ੀਲੈਂਡ ਤੁਸੀਂ ਜਾਓਗੇ?
ਨਹੀਂ, ਜ਼ਿਆਦਾ ਨਿਊਜ਼ੀਲੈਂਡ ਜਾਣ ਦੇ ਚਾਂਸ ਹੈ ਜੀ।
ਠੀਕ ਹੈ।
ਇਸ ਸੋਮਵਾਰ ਪਤਾ ਲੱਗੂ ਫਾਈਨਲ। ਹੁਣ ਤਾਂ 2 ਦਿਨ ਛੁੱਟੀ ਉੱਥੇ, ਸ਼ਨੀ ਐਤਵਾਰ ਨੂੰ।
ਕਿੰਨੀ ਕੁ ਉਮਰ ਸੀ ਨੌਜਵਾਨ ਦੀ, ਵਿਆਹਿਆ ਸੀ?
34 ਕੁ ਸਾਲ ਦੀ ਸੀ, ਵਿਆਹਿਆ ਸੀ, ਬੱਚਾ ਸੀ ਇੱਕ।
ਕੀ ਕੰਮ ਕਾਰ ਕਰਦੇ ਸੀ?
ਉੱਥੇ ਉਹ ਮੈਨੇਜਰ ਸੀ ਜੀ ਉੱਥੇ ਉਹ। ਹੁਣ ਪਹਿਲੋਂ ਮੈਨੇਜਰ ਆ, ਪਰ 12-13 ਸਾਲ ਹੁਣ ਟਰੱਕ ਚਲਾਉਣ ਲੱਗ ਪਿਆ ਸੀਗਾ, ਬਿੰਨੀ ਟਰੱਕ ਚਲਾਉਂਦਾ।
ਤਰਨਤਾਰਨ ਦੇ ਪਿੰਡ ਭਰੋਵਾਲ ਦੇ ਨੌਜਵਾਨ ਦੀ ਨਿਊਜ਼ੀਲੈਂਡ ਵਿਖੇ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ, ਜਦਕਿ ਉਸ ਦਾ ਮਾਸੂਮ ਬੇਟਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸ਼ੁਭਕਰਮਨ ਸਿੰਘ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਨੌਜਵਾਨ ਸ਼ੁਭਕਰਮਨ ਸਿੰਘ ਕਰੀਬ 15 ਸਾਲ ਪਹਿਲਾਂ ਨਿਊਜ਼ੀਲੈਂਡ ਗਿਆ ਸੀ ਅਤੇ ਹੁਣ ਉੱਥੇ ਪਰਿਵਾਰ ਸਮੇਤ ਰਹਿ ਰਿਹਾ ਸੀ।
ਸ਼ੁਭਕਰਮਨ ਦੀ ਮੌਤ ਦੀ ਖਬਰ ਸੁਣ ਕੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਸ਼ੁਭਕਰਮਨ ਸਿੰਘ ਦੇ ਪਿਤਾ ਅਮਰੀਕ ਸਿੰਘ ਰਾਜੂ ਨੇ ਦੱਸਿਆ ਕਿ ਸ਼ੁਭਕਰਮਨ ਆਪਣੇ ਮਾਸੂਮ ਬੇਟੇ ਨਾਲ ਘਰੋਂ ਗੱਡੀ ਤੇ ਗਿਆ ਸੀ ਕਿ ਹਾਈਵੇ ਤੇ ਆ ਰਹੀ ਇੱਕ ਤੇਜ਼ ਰਫ਼ਤਾਰ ਗੱਡੀ ਦੇ ਨਾਲ ਸ਼ੁਭਕਰਮਨ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ, ਜਿਸ ਦੇ ਵਿੱਚ ਸ਼ੁਭਕਰਮਨ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਉਸ ਦਾ ਮਾਸੂਮ ਬੇਟਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਸ਼ੁਭਕਰਮਨ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਨੂੰ ਕੱਲ੍ਹ ਸ਼ਾਮ ਹੀ ਹਾਦਸੇ ਦਾ ਪਤਾ ਲੱਗਿਆ। ਅਮਰੀਕ ਸਿੰਘ ਨੇ ਭਾਵੁਕ ਹੁੰਦਿਆਂ ਦੱਸਿਆ ਕਿ ਸ਼ੁਭਕਰਮਨ ਉਹਨਾਂ ਨੂੰ ਖੇਤੀਬਾੜੀ ਛੱਡ ਕੇ ਆਪਣੇ ਕੋਲ ਆਉਣ ਦੇ ਲਈ ਕਹਿ ਗਿਆ ਸੀ, ਪਰ ਉਸ ਦੀ ਮੌਤ ਦੀ ਖਬਰ ਮਿਲੀ ਹੈ। ਉਹਨਾਂ ਕਿਹਾ ਕਿ ਸ਼ੁਭਕਰਮਨ ਦੀ ਲਾਸ਼ ਇੱਥੇ ਆਉਣ ਵਿੱਚ ਸਮਾਂ ਲੱਗਣ ਕਾਰਨ ਨਿਊਜ਼ੀਲੈਂਡ ਜਾ ਕੇ ਆਪਣੇ ਪੁੱਤ ਦਾ ਖੁਦ ਅੰਤਿਮ ਸੰਸਕਾਰ ਕਰਨਗੇ।
ਹਾਂਜੀ ਭਾਜੀ, ਕੀ ਨਾਮ ਆਪਣਾ ਤੇ ਕੀ ਗੱਲਬਾਤ ਹੋਈ ਜਿਹੜਾ ਤੁਹਾਡੇ ਲੜਕੇ ਦੀ ਬਾਹਰ?
ਮੇਰਾ ਨਾਮ ਅਮਰੀਕ ਸਿੰਘ ਰਾਜੂ ਜੀ।
ਹਾਂਜੀ।
ਮੇਰਾ ਲੜਕਾ 15 ਸਾਲ ਤੋਂ ਨਿਊਜ਼ੀਲੈਂਡ ਗਿਆ ਹੈ।
ਜੀ।
ਉੱਥੋਂ ਦਾ ਸਿਟੀਜ਼ਨ ਆ। ਵਿਆਹ ਸੀ, ਇੱਕ ਬੱਚਾ ਵੀ ਆ। ਘਰੋਂ ਨਿਕਲਿਆ ਬਾਜ਼ਾਰ ਜਾਣ ਲਈ, ਗੋਰਾ ਕਾਰ ਮਾਰ ਕੇ ਕਾਰ ਭਜਾ ਕੇ ਕਾਰ ਛੱਡ ਕੇ ਭੱਜ ਗਿਆ। ਮੌਕੇ 'ਤੇ ਡੈਥ ਹੋ ਗਈ ਆ। ਪੋਤਾ ਮੇਰਾ ਹਸਪਤਾਲ ਦਾਖਲ ਆ।
ਕਿਹੜੀ ਕੰਟਰੀ ਸੀ?
ਨਿਊਜ਼ੀਲੈਂਡ ਜੀ, ਨਿਊਜ਼ੀਲੈਂਡ 'ਚ ਰੋਟੋਰੂਆ ਸ਼ਹਿਰ 'ਚ।
ਤੇ ਤੁਹਾਨੂੰ ਫਿਰ ਕਿਵੇਂ ਜਾਣਕਾਰੀ, ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਸਾਨੂੰ ਘਰ ਪੁਲਿਸ ਜਦੋਂ ਗਈ, ਉਹ ਸਾਡੀ ਸਿੱਧੀ ਪੁਲਿਸ ਨਾਲ ਗੱਲਬਾਤ ਹੋਈ, ਪੁਲਿਸ ਦੱਸ ਕੇ ਗਈ।
ਹੁਣ ਕਿਵੇਂ ਅੰਤਿਮ ਰਸਮਾਂ ਸੰਸਕਾਰ ਦੀਆਂ ਜਿਵੇਂ ਇੱਥੇ ਕਰੋਗੇ ਜਾਂ ਫਿਰ ਨਿਊਜ਼ੀਲੈਂਡ ਤੁਸੀਂ ਜਾਓਗੇ?
ਨਹੀਂ, ਜ਼ਿਆਦਾ ਨਿਊਜ਼ੀਲੈਂਡ ਜਾਣ ਦੇ ਚਾਂਸ ਹੈ ਜੀ।
ਠੀਕ ਹੈ ਜੀ।
ਇਸ ਸੋਮਵਾਰ ਪਤਾ ਲੱਗੂ ਫਾਈਨਲ। ਹੁਣ ਤਾਂ 2 ਦਿਨ ਛੁੱਟੀ ਉੱਥੇ, ਸ਼ਨੀ ਐਤਵਾਰ ਨੂੰ।
ਕਿੰਨੀ ਕੁ ਉਮਰ ਸੀ ਨੌਜਵਾਨ ਦੀ, ਵਿਆਹਿਆ ਸੀ?
34 ਕੁ ਸਾਲ ਦੀ ਸੀ, ਵਿਆਹਿਆ ਸੀ, ਬੱਚਾ ਸੀ ਇੱਕ।
ਕੀ ਕੰਮ ਕਾਰ ਕਰਦੇ ਸੀ?
ਉੱਥੇ ਉਹ ਮੈਨੇਜਰ ਸੀ ਜੀ ਉੱਥੇ ਉਹ। ਹੁਣ ਪਹਿਲੋਂ ਮੈਨੇਜਰ ਆ, ਪਰ 12-13 ਸਾਲ ਹੁਣ ਟਰੱਕ ਚਲਾਉਣ ਲੱਗ ਪਿਆ ਸੀਗਾ, ਬਿੰਨੀ ਟਰੱਕ ਚਲਾਉਂਦਾ।